Good morning, ma'am. ਕਿਵੇਂ ਹੋ ਸਾਰੇ? ਠੀਕ ਹੋ ਮੈਮ? ਸਾਰੇ ਠੀਕ ਹੋ? ਹਾਂਜੀ ਮੈਮ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਡਰਾਇੰਗ ਕਰਨੀ ਕਿੰਨੀ ਕੁ ਪਸੰਦ ਆ? ਫਿਰ ਮੈਂ ਵੀ ਤੁਹਾਨੂੰ ਅੱਜ ਕੀ ਕਰਾਉਂਗੀ? ਡਰਾਇੰਗ ਕਰਾਉਂਗੀ। ਕਰੋਗੇ ਸਾਰੇ? ਹਾਂਜੀ ਮੈਮ। ਠੀਕ ਹੈ, ਆ ਤੁਹਾਡੇ ਕੋਲ ਕਲਰ ਹੈਗੇ ਆ, ਆ ਤੁਹਾਡੀ ਸ਼ੀਟਾਂ। ਜੇ ਤੁਸੀਂ ਡਰਾਇੰਗ ਕਰਦੇ ਸਮੇਂ ਤੁਹਾਨੂੰ ਕੋਈ ਢਾਉਣਾ ਹੋਵੇ, ਰਬੜ ਨਾਲ ਢਾ ਸਕਦੇ ਆ। ਕਲਰ ਹੈਗੇ ਆ, ਤੁਸੀਂ ਉਹਦੇ ਵਿੱਚ ਕੀ ਕਰ ਸਕਦੇ ਆ? ਕਲਰ ਕਰ ਸਕਦੇ ਹੋ, ਠੀਕ ਹੈ? ਜੋ ਵੀ ਤੁਹਾਡਾ ਮਨ ਕਰਦਾ, ਤੁਸੀਂ ਉਹੀ ਬਣਾ ਦੇਣੀ ਡਰਾਇੰਗ, ਠੀਕ ਹੈ? ਉਹਦੇ ਵਿੱਚ ਕਲਰ ਕਰ ਦੇਣਾ, ਠੀਕ ਹੈ ਬੇਟਾ? ਹਾਂਜੀ, ਹੁਣ ਲਓ ਪੁੱਤ ਸ਼ੀਟ। ਆ ਲੈ ਖੁਸ਼ਦੀਪ, ਆ ਲਓ ਬੇਟਾ, ਆ ਲਓ ਜੀ। ਹਾਂਜੀ, ਆ ਲਓ, ਆ ਲਓ ਹੁਣ ਪੈਨਸਲਾਂ। ਹਾਂਜੀ, ਤੁਸੀਂ ਆਪਦੀ ਮਨਪਸੰਦ ਦੀ ਡਰਾਇੰਗ ਸਟਾਰਟ ਕਰਤੀ। ਆ ਲਓ ਸ਼ਾਪ, ਇੱਥੇ ਕਰ ਲਓ ਪੁੱਤ, ਇੱਥੇ ਕਰ ਲਓ ਸ਼ਾਪ। ਹੁਣ ਤੁਸੀਂ ਕੀ ਕਰਨਾ, ਆਪਦੀ ਮਨਪਸੰਦ ਦੀ ਡਰਾਇੰਗ ਕਰਨੀ ਸਟਾਰਟ ਕਰ ਦਿਓ। ਜਿਹੜਾ ਤੁਹਾਡਾ ਮਨ ਕਰਦਾ, ਜਿਵੇਂ ਤੁਹਾਡਾ ਜੀ ਕਰਦਾ, ਸੋਹਣੀ ਸੋਹਣੀ ਬਣਾ ਲਓ ਆਪਦੀ ਡਰਾਇੰਗ। ਹਾਂਜੀ, ਜਿਵੇਂ ਮਰਜ਼ੀ ਬਣਾ ਲਓ ਪੁੱਤ, ਜਿਹੜਾ ਤੇਰਾ ਜੀ ਕਰਦਾ ਨਾ, ਉਹੀ ਬਣਾ ਲਾ, ਠੀਕ ਹੈ? ਜਿਹੜਾ ਤੁਹਾਡਾ ਮਨ ਕਰਦਾ, ਉਹੀ ਤੁਸੀਂ ਬਣਾ ਲਓ। ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ ਹੋ। ਹਾਂਜੀ, ਲੈ ਲਓ, ਲੈ ਲਓ ਪੁੱਤ, ਬਹੁਤ ਸੋਹਣਾ ਬਣਾਈ ਜਾਂਦੇ ਹੋ। ਵੈਰੀ ਗੁੱਡ, ਸ਼ਾਬਾਸ਼। ਆ ਲਓ ਪੁੱਤ ਰਬੜ। ਕੀ ਲੈਣਾ ਸੀ? ਕੜਾ ਲੈਣਾ ਸੀ? ਆ ਲਓ, ਮੇਰਾ ਕੜਾ ਲੈ ਲਓ। ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ ਸਾਰੇ ਜਾਣੇ, ਬਹੁਤ। ਹਾਂਜੀ, ਤੁਸੀਂ ਆਪ ਹੀ ਬਣਾਓ ਪੁੱਤ, ਬਹੁਤ ਸੋਹਣਾ ਬਣਾਇਆ ਤੁਸੀਂ। ਸਾਰੇ ਬਣਾਓ, ਬਹੁਤ ਸੋਹਣਾ ਬਣਾਈ ਜਾਂਦੇ ਆ। ਹਾਂਜੀ, ਰੰਗ ਵੀ ਭਰੋ, ਜਿਵੇਂ ਤੁਹਾਡਾ ਮਨ ਕਰਦਾ ਪੁੱਤ, ਉਹੀ ਕਲਰ ਕਰ ਦਿਓ। ਦੋ ਤਰ੍ਹਾਂ ਦੇ ਕਲਰ ਆ ਨਾ। ਹਾਂ, ਹਾਂਜੀ, ਖੜ੍ਹ ਜਾ, ਮੈਂ ਤੁਹਾਨੂੰ ਕੱਢ ਕੇ ਦੇ ਦਿੰਦੀ ਆ। ਜਿਹੜਾ ਤੁਹਾਡਾ ਮਨ ਕਰਦਾ, ਵਧੀਆ ਸੋਹਣਾ ਸੋਹਣਾ ਰੰਗ ਭਰ ਦੋ ਸਾਰੇ ਜਾਣੇ। ਆ ਲਓ ਸਾਰੇ, ਮੈਂ ਕਲਰ ਕੱਢ ਤੇ ਤੁਹਾਨੂੰ। ਹਾਂਜੀ, ਹਾਂਜੀ, ਜਿਹੜਾ ਤੁਹਾਡਾ ਮਨ ਕਰਦਾ ਉਹੀ ਬਣਾ ਲਓ ਤੇ ਉਹਦੇ ਵਿੱਚ ਰੰਗ ਭਰ ਦਿਓ। ਬਹੁਤ ਸੋਹਣਾ ਬਣਾਈ ਜਾਂਦੇ ਆ ਸਾਰੇ ਜਾਣੇ, ਬਹੁਤ ਸੋਹਣਾ, ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਰੰਗ ਭਰ ਦਿਓ ਵਿੱਚ ਸਾਰੇ ਜਾਣੇ, ਜਿਹੜਾ ਮਨ ਕਰਦਾ। ਸੁੱਖ ਵੀ ਬਹੁਤ ਸੋਹਣਾ ਸਟਾਰ ਬਣਾਈ ਜਾਂਦੀ ਆ। ਹਾਂਜੀ, ਹਾਂਜੀ, ਆ ਵੀ ਕਲਰ ਲੈ ਲਓ ਪੁੱਤ, ਲੈ ਲਓ, ਲੈ ਲਓ, ਜਿਹੜਾ ਮਰਜ਼ੀ ਲੈ ਲਓ ਕਲਰ। ਬਹੁਤ ਸੋਹਣਾ, ਬਹੁਤ ਸੋਹਣਾ ਬਣਾਈ ਜਾਂਦੇ ਆ। ਆ ਲਓ ਪੁੱਤ, ਕਲਰ ਲੈ ਲਓ।
ਕੀ ਲੈਣਾ ਪੁੱਤ? ਆਹ ਲੈ ਕਲਰ ਲੈ ਲਓ, ਲੈ ਲਓ। ਰੇਜ਼ਰ ਆਹ ਲੈ ਲਓ। ਆ ਵੀ ਵਾਧੂ ਰੇਜ਼ਰ ਆ ਆਪਣੇ ਕੋਲ, ਜਿਹੜੀ ਮਰਜ਼ੀ ਲੈ ਲਓ। ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ ਆ, ਸ਼ਾਬਾਸ਼। ਬਹੁਤ ਸੋਹਣੀ ਕਰੀ ਜਾਂਦੇ ਸਾਰੇ ਡਰਾਇੰਗ, ਬਹੁਤ ਸੋਹਣਾ ਕਲਰ ਕਰੀ ਜਾਂਦੇ ਆ। ਆਹ ਪੁੱਤ ਕਲਰ ਵਾਧੂ ਪਏ ਆ, ਜਿਹੜਾ ਮਰਜ਼ੀ ਲੈ ਲਓ। ਆਹ ਮੂਨ ਕਲਰ ਲੈ ਲਓ। ਹਾਂਜੀ, ਵੱਡੇ ਕਲਰ ਆ ਵੀ ਪੁੱਤ ਕਿੰਨੇ ਪਏ ਆ ਆਪਣੇ ਕੋਲ। ਛੋਟੇ ਵੀ ਪਏ ਆ, ਹਾਂ, ਮੋਮ ਕਲਰ ਵੀ ਪਏ ਆ, ਸਕੈਚ ਵਾਲੇ ਵੀ ਪਏ ਆ ਆਪਣੇ ਕੋਲ। ਖੱਟਾ ਕਲਰ ਆ ਇਹਦੇ ਚ ਲੈ ਲਓ ਪੁੱਤ, ਆਹ ਲੈ ਲਓ। ਆਹ ਵੇ ਮੈਂ ਕੱਢ ਕੇ ਦਿੰਦੀ ਤੁਹਾਨੂੰ। ਆ ਵੀ ਆਹ ਕਲਰ ਪਏ ਆ, ਇਹ ਵੀ ਲੈ ਲਓ ਜਿਹਨੇ ਇਹ ਕਲਰ ਲੈਣੇ ਆ। ਬਹੁਤ ਸੋਹਣੀ ਡਰਾਇੰਗ ਕਰੀ ਜਾਂਦੇ ਆ। ਹਾਂਜੀ ਬੇਟਾ, ਬਣਾ ਲਈ ਤੁਸੀਂ? ਹਾਂਜੀ, ਬਹੁਤ ਸੋਹਣੀ ਬਣਾਈ ਆ ਤੁਸੀਂ ਤਾਂ, ਬਹੁਤ ਸੋਹਣੀ ਬਣਾਈ ਆ ਨਾ, ਬਹੁਤ ਸੋਹਣਾ ਟ੍ਰਾਇੰਗਲ ਬਣਾਤਾ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ ਸਾਰੇ ਜਣੇ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਸੁਖਮਨੀ ਬਹੁਤ ਸੋਹਣਾ ਸਟਾਰ ਬਣਾਈ ਜਾਂਦੀ ਆ। ਵੈਰੀ ਗੁੱਡ, ਸ਼ਾਬਾਸ਼। ਹਾਂਜੀ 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 ਹਾਂਜੀ, ਲੈ ਲਓ ਪੁੱਤ, ਆਹ ਕਲਰ ਪਏ, ਇੱਥੇ ਪਏ ਕਲਰ। ਬਣਾਤਾ ਕਾ ਪੁੱਤ? ਕਰੀ ਜਾਂਦੇ? ਕਰ ਲਓ, ਕਰ ਲਓ, ਕਲਰ ਕਰ ਲਓ। ਆ ਮੈਂ ਇਹਦੇ ਵਿੱਚੋਂ ਲੈ ਲਓ ਪੁੱਤ। ਹਾਂਜੀ, ਲੈ ਲਓ, ਲੈ ਲਓ ਕਲਰ। ਇੱਥੇ ਰੱਖ ਦੋ ਪੁੱਤ, ਦੂਜਾ ਇਹਨਾਂ ਨੂੰ ਵੀ ਲੈ ਲੈਣ ਦੇ ਕਲਰ। ਹਾਂਜੀ, ਖੁਸ਼ਦੀਪ ਬਹੁਤ ਸੋਹਣਾ ਕਲਰ ਕਰੀ ਜਾਂਦੀ ਆ, ਬਹੁਤ ਸੋਹਣਾ। ਹਾਂਜੀ, ਵੈਰੀ ਗੁੱਡ, ਸ਼ਾਬਾਸ਼। ਕੋਈ ਨਾ ਪੁੱਤ, ਜਿਹੜਾ ਮਰਜ਼ੀ ਆਪਣਾ ਕਲਰ ਕਰ ਦੋ, ਜਿਹੜਾ ਤੁਹਾਡਾ ਮਨ ਕਰਦਾ। ਹਾਂਜੀ ਹਾਂਜੀ, ਬਹੁਤ ਸੋਹਣਾ। ਸੁਖਮਨੀ ਨੇ ਵੀ ਬਸ ਬਣਾ ਲਿਆ ਸਾਰਾ। ਖੁਸ਼ਦੀਪ ਬਹੁਤ ਸੋਹਣਾ ਕਲਰ ਕਰੀ ਜਾਂਦੀ ਹੈ। ਵੈਰੀ ਗੁੱਡ, ਸ਼ਾਬਾਸ਼। ਕਾਸ਼ ਹੋ ਗਿਆ ਪੁੱਤ, ਬਣ ਗਿਆ ਜੀ? ਹਾਂਜੀ, ਨਹੀਂ ਪੁੱਤ, ਬਹੁਤ ਸੋਹਣਾ ਬਣਾਇਆ ਹੈ। ਇਹਨੇ ਵੀ ਬਹੁਤ ਸੋਹਣੀ ਡਰਾਇੰਗ ਕੀਤੀ ਆ। ਹਾਂਜੀ, ਸੁਖਮਨੀ ਹੋ ਗਿਆ ਜੀ। ਸੁਖਮਨੀ ਨੇ ਵੀ ਕਿੰਨਾ ਸੋਹਣਾ ਸਟਾਰ ਬਣਾਇਆ। ਹਾਂਜੀ ਪੁੱਤ, ਆਹ ਨਾਲ ਰਹਿਣ ਦੇ ਜੋੜ ਨੂੰ, ਇਹਨਾਂ ਨੂੰ ਵੀ ਲੈ ਲੈਣੇ ਕਲਰ। ਲੈ ਲਓ, ਲੈ ਲਓ, ਜਿਹੜਾ ਰੰਗ ਲੈਣਾ, ਕਲਰ ਲੈਣਾ। ਹਾਂਜੀ, ਬਹੁਤ ਸੋਹਣਾ ਬਣਾਇਆ।
ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ ਹੋ। ਸ਼ਾਬਾਸ਼, ਬਹੁਤ ਸੋਹਣਾ ਬਣਾਤਾ। ਗੁਰਕੀਰਤ ਨੇ ਬਣਾਤਾ। ਹਾਂਜੀ, ਕਰ ਦੋ ਦੋ। ਬਹੁਤ ਸੋਹਣਾ, ਬਹੁਤ ਸੋਹਣਾ ਬਣਾਇਆ। ਹਾਂਜੀ, ਹਾਂਜੀ, ਬਹੁਤ ਸੋਹਣਾ ਬਣਾਈ ਜਾਂਦੇ, ਸ਼ਾਬਾਸ਼। ਹਾਂਜੀ, ਹਾਂਜੀ, ਬਣਾਤਾ ਸੁਖਮੀ ਨੇ, ਬਹੁਤ ਸੋਹਣਾ ਬਣਾਤਾ ਸਟਾਰ। ਵੇਖੋ ਸਾਰੇ, ਬਹੁਤ ਸੋਹਣਾ ਬਣਾਤਾ ਨਾ ਸਟਾਰ। ਹਾਂਜੀ, ਕਲੈਪਿੰਗ, ਸਾਰੇ ਕਲੈਪਿੰਗ ਲਾਓ। ਹਾਂਜੀ, ਸੁਖਮੀ ਨੇ ਬਹੁਤ ਸੋਹਣਾ ਬਣਾਤਾ। ਹਾਂਜੀ, ਬਹੁਤ ਸੋਹਣਾ। ਖੁਸ਼ਦੀਪ ਵੀ ਬਣਾ ਲਿਆ। ਬਣਾਤਾ ਜੀ ਤੁਸੀਂ ਵੀ? ਵੇਖੋ, ਗੁਰਕੀਰਤ ਨੇ ਬਹੁਤ ਸੋਹਣਾ ਬਣਾਤਾ। ਕਿੰਨਾ ਸੋਹਣਾ ਬਣਾਤਾ ਹਨਾ।